ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ ਗਾਇਸ। ਤੇ ਅੱਜ ਹੈਗਾ ਆਪਣਾ ਦੂਜਾ ਦਿਨ ਆਫ ਛੁੱਟੀਆਂ ਦਾ, ਪਰ ਵਲੋਗ ਮੈਂ ਪਹਿਲੇ ਦਿਨ ਬਣਾਇਆ ਨਹੀਂ। ਮੈਂ ਕਿਹਾ ਚੱਲ ਕੀ ਕਰਨਾ ਆ, ਇੰਨੇ ਦਿਨ ਮਤਲਬ ਇੰਨੇ ਵਲੋਗ ਪਏ ਆ ਐਡਿਟ ਕਰਨ ਵਾਲੇ, ਬੈਕਅਪ ਰੱਖੇ ਆ, ਫਿਰ ਇੱਕ ਅੱਧਾ ਦਿਨ ਛੁੱਟੀ ਵੱਜ ਜਾਂਦੀ ਹੈ, ਕੋਈ ਗੱਲ ਨਹੀਂ ਹੈਗੀ। ਤੇ ਹੁਣ ਮੈਂ ਚੱਲਾਂ ਮਿੱਤਰੋ ਜਿਮ, ਸਕੂਲੋਂ ਛੁੱਟੀਆਂ ਨਹੀਂ, ਅਗਲੇ ਸੋਮਵਾਰ ਜਾਣਾ ਹੈ। ਅੱਜ ਹੈਗਾ ਆਪਣਾ ਟਿਊਜ਼ਡੇ ਤੇ ਪਤਾ ਨਹੀਂ ਵੈਡਨਸਡੇ, ਤੇ ਸੋਮਵਾਰ ਗਏ ਹਾਂ, ਟਿਊਜ਼ਡੇ ਤੇ ਛੁੱਟੀਆਂ ਸਟਾਰਟ ਹੋ ਗਈਆਂ। ਹੁਣ ਆਪਾਂ ਚੱਲਦੇ ਹਾਂ ਮਿੱਤਰੋ ਜਿਮ, ਚਲੀਏ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਚੈੱਕ ਕਰੋ, ਮੈਂ ਰੈਡੀ ਸ਼ੈਡੀ ਪੂਰਾ ਓਕੇ ਰਿਪੋਰਟਾਂ ਹੋ ਚੁੱਕਿਆ ਹਾਂ। ਤੇ ਵੀਰ ਭਰਾ ਹੋਣੀ ਬਾਹਰ ਆਏ ਨੇ ਤੇ ਸਵੇਰ ਦਾ ਜਿਮ ਜੁਮ ਲਾ ਕੇ ਆ ਕੇ ਮੈਂ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਹੋ ਕੇ ਵਿਹਲਾ ਆ। ਚੈੱਕ ਕਰੋ, ਵੀਰ ਭਰਾ ਹੋਣੀ ਪੂਰੇ ਓਕੇ ਰਿਪੋਰਟਾਂ ਰੈਡੀ ਹੋ। ਕੀ ਹਾਲ ਚਾਲ ਭਾਈ? ਵਾਹਿਗੁਰੂ ਖਾਲਸਾ ਫਤਿਹ ਜੀ। ਕੀ ਹਾਲ ਭਾਈ? ਕੀ ਕੰਮ ਭਾਈ? ਨਮਸਕਾਰ। ਚਲੋ ਵੀ ਮਿੱਤਰੋ, ਵੇਲੀਆਂ ਮਾਰਨ ਤੋਂ ਬਾਅਦ ਦੁਪਹਿਰ ਦੀ ਰੋਟੀ ਵੀ ਖਾ ਲਈ ਹੈ। 2:30 ਵੱਜ ਗਏ ਨੇ, 2:30 ਵੱਜਣ ਹੀ ਆਲੇ ਨੇ, ਥੋੜਾ ਲੇਟ ਹੋ ਗਏ ਅੱਜ ਅਸੀਂ ਵੀ। ਤੇ ਚਲੀਏ ਜਨ ਭਾਈ। ਅੱਜ ਜਨ ਭਾਈ ਤੁਸੀਂ ਪਰਨੇ ਦਾ ਕੀ ਹਾਲ? ਮੈਂ ਆਇਆ।
ਬੜਾ ਮਾੜਾ ਭਾਈ।
ਚਲੋ ਫਿਰ ਗਾਂਹ ਹੋ ਭਾਈ, ਇੰਨੇ ਤਾਂ ਮੇਥੋਂ ਨਹੀਂ ਨਾ ਬੈਠੇ ਜਾਣਾ। ਚਲੋ ਭਾਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਾਵਾ ਅੱਜ ਸਾਰੇ ਭਲਾ ਕਿਉਂ ਨੀ ਲੱਭਣ ਦੇ, ਵਿਆਹ ਗਏ ਸਾਰੇ ਜਾਣੇ।
ਆਹੋ,
ਤਾਂ ਸੁੰਨਾ ਸੁੰਨਾ ਲੱਗਣ ਡਿਆ ਅੱਜ।
ਆਪਾਂ ਆਰਾਮ ਨਾਲ ਜਾਣਾ ਭਾਈ ਅੱਜ।
ਕਿਉਂ? ਆਹ ਚੈੱਕ ਕਰੋ ਮਿੱਤਰੋ, ਅੱਜ ਆਪਾਂ ਆਹ ਝੋਟੇ ਤੇ ਆਏ ਹਾਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ। ਲੈ ਫਸਾ ਕੇ ਬਹਿ ਗਏ, ਕੱਢ ਉਹਨੂੰ। ਤੇ ਚੱਲਦੇ ਆ ਮਿੱਤਰੋ ਫਿਰ ਆਪਾਂ ਹੁਣ ਸੈਂਟਰ, ਟਿਊਸ਼ਨ ਪੜ੍ਹੀਏ ਹੀ ਆ ਗਏ। ਸਾਈਡ ਤੋਂ ਲਾ ਲਓ ਭਾਈ, ਜਿਹੜਾ ਕਾਪੀ ਕਰਕੇ ਸਾਨੂੰ ਵੇਖ ਕੇ ਭਾਈ ਨੇ ਸਾਈਡ ਤੋਂ ਲਵਾਇਆ। ਭਗਤ ਹੈ। ਵਾਹਿਗੁਰੂ। ਚੱਲਦੇ ਆ ਮਿੱਤਰੋ ਹੁਣ ਆਪਾਂ ਸਿੱਧਾ ਸੈਂਟਰ। ਲੇਟ ਹੋ ਗਏ ਅੱਜ ਆਪਾਂ, 2:30 ਵੱਜ ਗਏ ਗੁਰੂਆ। ਚੱਲ ਚੱਲ ਚੱਲ। ਲਓ ਮਿੱਤਰੋ, ਹੁਣ ਆਪਾਂ ਸੈਂਟਰ ਵੱਜ ਗਿਆ ਸਟੱਡੀ ਕਰਕੇ ਤੇ ਹੁਣ ਆਪਾਂ ਚੱਲੇ ਆ ਜਿੱਥੇ ਸਾਡਾ ਬੱਸ ਲੱਗਾ ਪਾਰਕਿੰਗ ਦੇ ਵਿੱਚ, ਤੇ ਜਾਨੂੰ ਭਾਈ ਆਂਦੇ ਕੋਈ ਜ਼ਰੂਰੀ ਕੰਮ ਕਰਨਾ। ਮੈਂ ਚਲੋ ਠੀਕ ਹੈ ਜੀ। ਚੱਲਦੇ ਮਿੱਤਰੋ ਹੁਣ ਆਪਾਂ ਸਿੱਧਾ ਬਾਹਰ।
ਕੀ ਭਾਈ?
ਚਲੀਏ ਭਾਈ, ਚਲੋ ਫਿਰ ਚੱਲਦੇ ਆ ਮਿੱਤਰੋ ਆਪਾਂ ਵੀ ਹੁਣ ਘਰੇ ਆ। ਆਕਾਸ਼ ਭਾਈ ਆਂਦੇ ਮੈਂ ਮੋਟਰਸਾਈਕਲ ਚਲਾਉਣਾ।
ਤੁਸੀਂ ਉੱਧਰ ਜਾਣਾ ਹੀ ਹੋ
ਹਾਂਜੀ,
ਉਧਰ?
ਆਹੋ ਯਾਰ,
ਨਹੀਂ ਹੁਣ ਓਏ ਮਗਰ ਮਗਰ ਆੜੀ, ਸੱਚੀ ਗੱਲ ਹੀ, ਜਾਣਾ ਆਪਾਂ ਉਧਰ ਹੀ ਆ।
ਆਹੋ ਯਾਰ।
ਹਾਂਜੀ ਮਿੱਤਰੋ, ਹੁਣ ਮੈਂ ਆ ਚੁੱਕਾ ਸੈਂਟਰੋਂ ਘਰ, ਤੇ ਘਰ ਆ ਕੇ ਤੇ ਹੁਣ ਮੈਂ ਰੈਸਟ ਕਰਦਾ ਫਿਲਹਾਲ। ਤੇ ਮੈਂ ਮਿੱਠਾ ਖਾਣ ਡਿਆ ਵੇਸਣ, ਤੇ ਉਹ ਖਾ ਕੇ ਤੇ ਹੁਣ ਮੈਂ ਕਰਦਾ ਵਲੋਗ ਐਡਿਟ ਤੇ ਰੈਸਟ ਕਰਦੇ ਘੜੀ, ਫਿਰ ਤੁਹਾਨੂੰ ਮਿਲਦੇ ਆ ਮਿੱਤਰੋ ਸਿੱਧਾ ਬਾਹਰ ਜਾਣ ਵਕਤ। ਵੇਲੀਆਂ ਵੂਲੀਆਂ ਜਦੋਂ ਮਾਰਨੀਆਂ। ਚਾਰਜਰ ਲਾ ਕੇ ਬੈਠਾ ਭਰਾ, ਮੈਨੂੰ ਯਕਦਮ ਚੇਤਾ ਆਇਆ, ਮੈਂ ਹਾਂ ਉਹ ਕਲਿੱਪ ਨਹੀਂ ਸ਼ੂਟ ਕੀਤਾ, ਫਿਰ ਮੈਂ ਕਲਿੱਪ ਬਣਾਉਂਦਾ ਪਿਆ ਮਿੱਤਰੋ। ਦੱਸ ਕਿਹੜਾ ਪੇਪਰ ਕਢਾ ਦਿੰਨੇ ਆ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ, ਤੁਹਾਨੂੰ ਮੈਂ ਆਖਿਆ ਮੈਂ ਸੈਂਟਰੋਂ ਆ ਚੁੱਕਿਆ ਤੇ ਉਹ ਮੈਂ ਰੈਸਟ ਕਰਨ ਤੋਂ ਬਾਅਦ, ਵਲੋਗ ਐਡਿਟ ਕਰਨ ਤੋਂ ਬਾਅਦ ਹੁਣ ਮੈਂ ਹੋ ਚੁੱਕਿਆ ਚੰਗੀ ਤਰ੍ਹਾਂ ਵਿਹਲਾ। ਹੁਣ ਮੈਂ ਚੱਲਾਂ ਗੁਰਦੁਆਰੇ ਸਾਹਿਬ, ਕਿਉਂਕਿ ਰਹਿਰਾਸ ਸਾਹਿਬ ਸਟਾਰਟ ਹੋ ਚੁੱਕੀ ਸੀ ਤੇ ਆਪਣਾ ਇੱਕੋ ਹੀ ਡਿਊਟੀ ਹੈ ਦੁੱਧ ਲੈ ਕੇ ਆਉਂਦੀ। ਡੋਲੂ ਮੈਂ ਪਹਿਲੇ ਮੋਟਰਸਾਈਕਲ ਤੇ ਰੱਖ ਆਇਆ, ਮੈਂ ਵਲੋਗ ਸ਼ੂਟ ਕਰਨਾ ਭੁੱਲ ਚੁੱਕਿਆ ਹਾਂ। ਤੇ ਕਰੀਏ ਬੂਹਾ ਬੰਦ, ਚਲੀਏ। ਆ ਰਿਹਾ ਮੋਟਰਸਾਈਕਲ, ਕਰੀਏ ਇਹਨੂੰ ਸਟਾਰਟ। ਓਏ ਉਹ ਨਹੀਂ, ਕਿੰਨਾ ਗੰਦਾ ਹੋਇਆ ਇਹ। ਓ ਹੋ ਹੋ, ਆਟਾ ਲੈ ਗਏ ਘਰ ਦੇ ਸ਼ਾਇਦ। ਸਾਫ਼ ਕਰੀਏ ਇਹਨੂੰ। ਚਲੋ ਮੈਂ ਤੁਹਾਡੇ ਸਾਰੇ ਦੇਖ ਸਕਦੇ ਹੋ, ਹੁਣ ਆਪਾਂ ਵਿਹਲੇ ਹੋ ਗਏ ਤੇ ਚੱਲੇ ਆ ਗੁਰਦੁਆਰਾ ਸਾਹਿਬ।
ਮੈਂ ਵੀ ਆ ਗਿਆ ਜੀ
ਨੂਰ ਹੁਣੀ ਆ ਚੁੱਕੇ ਨੇ ਉੱਥੋਂ ਆਪਣੇ, ਕਿੱਥੇ ਗਿਆ ਸੀ?
ਨੰਗਲ।
ਨੰਗਲ ਘੁੰਮ ਫਿਰਨ ਗਿਆ ਸੀ। ਹੁਣ
ਕੱਲ ਦਾ ਆ ਗਿਆ ਮੈਂ, ਪਰਸੋਂ ਦਾ।
ਇਸ ਕਿਆ ਤੇ ਹੁਣ ਮਿੱਤਰੋ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਤੇ ਮੈਂ ਥੋੜਾ ਜਿਹਾ ਲੇਟ ਹੋ ਚੁੱਕਿਆ, ਕੋਈ ਗੱਲ ਨਹੀਂ, ਦੁੱਧ ਲੈਣ ਗਿਆ ਹਾਂ, ਵੀਰ ਭਰਾ ਮਿਲ ਪਿਆ ਸੀ ਤੇ ਤਾਂ ਕਰਕੇ ਚੱਲਦੇ ਮਿੱਤਰੋ ਸਿੱਧਾ ਗੁਰਦੁਆਰਾ, ਤੁਹਾਨੂੰ ਮਿਲਦੇ ਆ ਗੁਰਦੁਆਰੇ ਤੋਂ ਬਾਅਦ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ। ਸੁਖਾਸਨ ਨਹੀਂ, ਮੇਰੇ ਤੋਂ ਸੇਵਾ ਨਹੀਂ ਹੋਈ ਅੱਜ, ਮੈਂ ਸੁਖਾਸਨ ਦੀ ਨਹੀਂ ਸੇਵਾ ਕਰਾ ਪਾਇਆ, ਅੱਜ ਮੈਂ ਲੇਟ ਹੋ ਗਿਆ।
ਹਮ ਲੇਟ ਹੋਣੇ ਤਾਂ ਕਰਕੇ।
ਜਗਦੀਪ ਭਾਈ ਸੇਵਾ ਕਰਾ ਪਾਏ ਨੇ ਤੇ ਆਪਾਂ ਸੰਥਿਆ ਕਲਾਸ ਅਟੈਂਡ ਕਰ ਲਈਏ। ਹੁਣ ਆਪਾਂ ਸੰਥਿਆ ਕਲਾਸ ਲਾ ਕੇ ਤੇ 515 ਅੰਕ ਤੇ ਆਪਾਂ ਪਹੁੰਚ ਚੁੱਕੇ ਹਾਂ ਦੂਜੀ ਪੋਥੀ ਤੇ। ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ, 7:30 ਤੋਂ ਉੱਪਰ ਨਹੀਂ, 7:30 ਹੋ ਗਏ ਆ ਪੂਰੇ ਆ। ਹੁਣ ਆਪਾਂ ਚੱਲਦੇ ਹਾਂ ਮਿੱਤਰੋ ਘਰੇ, ਤੁਹਾਨੂੰ ਮਿਲਦੇ ਆ ਸਿੱਧਾ ਬਾਅਦ ਚ ਮਿੱਤਰੋ ਨੈਕਸਟ ਵਲੋਗ 'ਚ ਜਾਂ ਘਰ ਜਾ ਕੇ। ਚੱਲ ਵੀ ਸਿੰਘਾ, ਤੈਨੂੰ ਪਤਾ ਮੈਂ ਬੜੇ ਚਿਰ ਦਾ ਘਰ ਜਾ ਕੇ ਵਲੋਗ ਬਣਾਉਣਾ ਬੰਦ ਕੀਤਾ, ਮਤਲਬ ਜਿੱਦਾਂ ਐਂਡਿੰਗ ਕਰਦਾ ਨਾ ਮੈਂ, ਹਨਾ, ਬੜੇ ਚਿਰ ਦਾ।
The next day.
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਸਾਰਿਆਂ ਦਾ ਸਵਾਗਤ ਹੈ GSB vlogger channel ਵਿੱਚ। ਗਾਇਸ, ਮੈਂ ਸਾਰੀ ਦਿਹਾੜੀ ਵੀਡੀਓ ਮਾਰਨ ਤੋਂ ਬਾਅਦ ਜਿਮ ਵੀ ਹੋਇਆ ਆ ਤੇ ਹੁਣ ਵੱਜ ਗਏ ਨੇ 2। ਮੈਂ ਸਵੇਰ ਦੀ ਵੀ ਰੋਟੀ ਖਾ ਲਈ ਆ, ਦੁਪਹਿਰ ਦੀ ਵੀ ਰੋਟੀ 'ਚ ਮੈਂ ਆਪਣਾ ਕੀ ਬਣਾਉਂਦੇ ਆ ਦਲੀਆ ਕੀਤਾ, ਕਿਉਂਕਿ ਹੁਣ ਦੁਪਹਿਰ ਦੀ ਮੀਲ 'ਚ ਆਪਾਂ ਦਲੀਆ ਕਰ ਦੇਣਾ ਮਿੱਤਰੋ। ਸ਼ੇਰ ਬਣਾਉਣਾ। ਕੀ ਹਾਲ ਚਾਲ ਨੂੰ ਭਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੀਏ ਫਿਰ ਭਾਈ।
ਹਾਂਜੀ, ਚਲੋ।
ਭਾਜੀ ਪੈਂਟ TR ਦੀ ਪੈਂਟ ਹੈ ਭਾਈ। ਓ ਭਾਈ, ਦਿਨੋਂ ਦਿਨ ਮੇਰੀ। ਚੱਲਦੇ ਆ ਮਿੱਤਰੋ ਹੁਣ ਆਪਾਂ ਸੈਂਟਰ। ਭਾਈ ਮੁਸਕਾਨ ਹੋਇਆ ਇੱਕ। ਠੀਕ ਹੈ ਭਾਈ। ਹਾਂ ਓਏ, ਆ ਕੀ ਹੋ ਗਿਆ? ਕੀ ਹੋਇਆ?
ਐਵੇਂ ਹੀ ਚੈੱਕ ਕਰਾਓ
ਲਓ ਭਾਜੀ, ਭਾਈ
ਮੇਰਾ ਗੁੱਸਾ ਲਾ ਕੇ ਯਾਰ ਜੀ ਕਰਦਾ ਮੋਟਰਸਾਈਕਲ ਹੀ ਵੇਚ ਛੱਡਾਂ।
ਮੈਂ ਵੀ ਇਹ ਸਲਾਹ ਦੇਣ ਲੱਗਾ ਵੇਚ ਛੱਡੋ ਮਾਮਾ ਇਹਨੂੰ, ਬੜੇ ਕੰਮ ਹੋਈ ਇਹਦੇ। ਹਾਂ ਵੀ ਹੁਣ ਟਾਈਮਿੰਗ ਚੇਂਜ ਕਰਨ ਦਾ ਵੀ ਆਵਾਜ਼ ਦੀ। ਚੱਲਦੇ ਆ ਮਿੱਤਰੋ। ਓਏ ਕਿੰਨੀ ਆਵਾਜ਼ ਕਰਦੀ। ਚਲੀਏ ਮਿੱਤਰੋ ਸੈਂਟਰ।
ਨਹੀਂ ਨਹੀਂ, ਲਓ ਮੈਂ ਹੁਣ ਆਪਾਂ ਆ ਗਏ ਆ ਸੈਂਟਰ ਤੇ ਵੀ ਭਾਈ
ਚਲੋ ਭਾਈ, ਚਲੋ ਭਾਈ, 4 ਵਜੇ ਉੱਠਦੀ ਅੱਜ।
ਚਲੋ ਠੀਕ ਹੈ ਭਾਈ। ਤੇ ਲਓ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਮੋਟਰਸਾਈਕਲ ਲਾ ਲਈ ਪਾਰਕਿੰਗ 'ਚ ਤੇ ਆ ਚੁੱਕੇ ਹਾਂ ਆਪਣੇ ਸੈਂਟਰ ਵੱਲ ਨੂੰ। ਤੇ ਹੁਣ ਆਪਾਂ ਜਾਣਦੇ ਸੈਂਟਰ ਨੂੰ। ਬੜੀ ਗੁਰੂਆ ਇਹਦੇ ਸਮੈਲ ਖਿਲਾਰੀ ਇਹਨੇ ਧੂਪ ਬੱਤੀਆਂ ਬਾਲ ਕੇ ਹੈ।
ਭਾਈ, ਬੜੀ ਸਮੈਲ ਆਉਂਦੀ ਹੈ।
ਹਾਂ, ਧੂਪ ਬੱਤੀਆਂ ਬਾਲੀਆਂ ਕਿਸੇ ਨੇ ਗੁਰੂਆ। ਚਲੋ ਫਿਰ। ਲੋ ਮਿੱਤਰੋ, ਕੀ ਹਾਲ ਚਾਲ ਆ? ਤੇ ਹੁਣ ਆਪਾਂ ਸੈਂਟਰ ਵਿਹਲੇ ਹੋ ਚੁੱਕੇ ਆ ਤੇ ਹੁਣ ਆਪਾਂ ਚੱਲੇ ਸਿੱਧਾ ਪਾਰਕਿੰਗ 'ਚ। ਜਾਨੂ ਭਾਈ ਫਿਲਹਾਲ ਥੋੜਾ ਜਿਹਾ ਮੰਦਾ ਹੀ ਆ ਤੇ ਜ਼ੁਕਾਮ ਆ ਭਾਈ ਨੂੰ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਪਾਰਕਿੰਗ ਦੇ ਵਿੱਚ। ਆ ਚੈੱਕ ਕਰੋ ਬਾਹਰ ਕਿੱਦਾਂ ਮੋਟਰਸਾਈਕਲ ਲਾਏ ਲੋਕਾਂ ਨੇ।
ਲੰਘਣਾ ਕਿੱਥੋਂ ਆਪਾਂ?
ਮਾਮਾ ਏਡੀ ਤੇਰੀ ਦੇਹ ਆ, ਲੰਘ ਤੇ ਜਾਣਾ ਤੂੰ ਦੱਸ ਮਾਮਾ ਹੀ ਨਾ ਦਿਆ। ਭਾਈ ਇਹ ਸਾਈਡ ਲੋਕ ਨਹੀਂ ਲਾਇਆ, ਖੋਲ ਵੀ ਦਿੱਤਾ।
ਲੈ ਖੋਲ ਵੀ ਦਿੱਤਾ ਭਾਈ।
ਐਡਾ ਝੱਟ ਮਾਰਿਆ ਮਾਮਾ ਅਰੇ ਦੇ। ਉਹ ਨਹੀਂ ਨਿਕਲਣ ਦਿਆ, ਉਹ ਨਹੀਂ ਜਾਨੂ ਭਾਈ ਨਿਕਲਣ ਦਿਆ। ਧੂੰਆਂ ਹੋ ਗਿਆ ਕੰਮ, ਓਕੇ ਹੋ ਗਿਆ। ਕਹਿੰਦਾ ਮਿੱਤਰੋ ਧੂੰਆਂ ਮਾਰਦਾ ਮੋਟਰਸਾਈਕਲ ਦਾ। ਕੀ ਗਿਆ ਕਰਨ ਮਾਮਾ?
ਉਹ ਨਹੀਂ ਭਾਈ, ਆ ਕੇ
ਮੈਂ ਦੱਸ ਝੂੜੇ ਲੈਣ ਆਇਆ ਤੂੰ ਵੀ ਸਵਾਲ ਬਣਾਇਆ ਕੋਈ ਗੱਲ ਨਹੀਂ।
ਇਹ ਗੱਡੀ ਇਧਰੋਂ ਇਧਰੋਂ
ਅੰਦਰੋਂ ਭਾਈ ਅੰਦਰੋਂ
ਜਿੱਥੇ ਅੰਦਰ ਜੀ ਤੇਲ ਮੰਗਦਾ ਸੀ, ਅੰਦਰ ਪੈਟਰੋਲ ਪੰਪ ਨਹੀਂ ਹੈਗਾ।
ਕਿਉਂ ਨਹੀਂ ਹੈਗਾ ਮਾਮਾ?
ਨਹੀਂ ਆ।
ਕਿੰਨੇ ਆ ਰਾਜ? ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਵਿਹਲਾ ਹੋ ਚੁੱਕਾ ਕੋਰਾ ਚਿੱਟਾ ਤੇ ਹੁਣ ਮੈਂ ਆ ਚੁੱਕਾ ਸੈਂਟਰ ਤੇ ਸੈਂਟਰੋਂ ਆ ਕੇ ਮੈਂ ਥੱਕ ਚੁੱਕਾ ਥੋੜਾ ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ, ਮਤਲਬ ਨਾ ਬਰਾਬਰ। ਹੁਣ ਮੈਂ ਪੀਣ ਲੱਗਾ ਚਾਹ ਤੇ ਚਾਹ ਦੇ ਨਾਲ ਤੁਹਾਨੂੰ ਪਤਾ ਪੰਜਾਬੀ ਰਗੜਦੇ ਬੜਾ ਕੁਝ ਆ, ਉਹ ਥੋੜੀ ਬਹੁਤੀ ਭੁੱਖ ਉਹਦੇ ਨਾਲ ਮਿਟ ਜਾਣੀ ਹੈ। ਤੇ ਹੁਣ ਮੈਂ ਫੋਨ ਉਹਨਾਂ ਕਰੀਏ ਚਾਰਜ, ਫਿਰ ਮੇਰੀ ਡਿਊਟੀ ਜਦੋਂ ਦੁੱਧ ਲੈਣ ਜਾਣ ਦੀ। ਬਾਹਰ ਚੈੱਕ ਕਰ ਸਕਦੇ ਮੌਸਮ ਮਿੱਤਰੋ, ਲਾਵਾਂ ਇਹਨੂੰ ਚਾਰਜ। ਹਾਂਜੀ ਮਿੱਤਰੋ, ਵਿਹਲੀਆਂ ਮਾਰਨ ਤੋਂ ਬਾਅਦ ਮੈਂ ਹੁਣ ਥੋੜਾ ਚਿਰ ਭੁੱਖਾ ਤਾਂ ਹੈਗਾ ਹਾਂ, ਮੈਂ ਚਾਹ ਪੀ ਲਈ ਤੇ ਨਾਲ ਥੋੜੀ ਜਿਹੀ ਸਮਾਨ ਬਣਾ ਕੇ ਖਾ ਲਿਆ ਤੇ ਹੁਣ ਚੱਲਦੇ ਮਿੱਤਰੋ ਬਾਹਰ। ਤੇ ਹਨੇਰਾ ਹਨੇਰਾ ਹੋਣ ਹੀ ਡਿਆ ਆ ਤੇ ਦੁਕਾਨ ਖੋਲੀ ਆ, ਹਨੇਰਾ ਥੋੜਾ ਬਹੁਤਾ ਹੀ, ਸ਼ਾਮ ਆ ਪੈ ਗਈਆਂ ਨੇ, 6 ਵੱਜ ਗਏ ਨੇ, 6 ਵੱਜ ਕੇ 6 ਮਿੰਟ ਹੋ ਗਏ ਨੇ। ਹੁਣ ਮੈਂ ਚੱਲਦਾ, ਉਹ ਵੇਖੋ ਹਰਮਨ ਤੇ ਗੁਰਲਾਲ ਭਾਈ ਖਲੋਤੇ, ਮੈਂ ਵੀ ਜਾਂਦਾ ਇਹਨਾਂ ਕੋਲ ਤੇ ਚਲੀਏ। ਲੋ ਮਤਲਬ ਜਿਹੜੀ ਘੜੀ ਦੇਣ ਜਾ ਰਿਹਾ ਹਰਮਨ ਉਹਨਾਂ ਨਾਲ ਗੱਲਾਂ ਮਾਰ ਕੇ ਆ ਚੁੱਕਾ ਮੈਂ ਤੇ ਹੁਣ ਮੇਰੀ ਡਿਊਟੀ ਦਾ ਟਾਈਮ ਆ, ਦੁੱਧ ਲੈ ਕੇ ਆਉਣਾ, ਝੋਟਾ ਲੱਗਾ ਬਾਹਰ। ਚੰਗਾ ਵਾ ਭਾਈ, ਆ ਰਿਹਾ ਮੇਰਾ ਝੋਟਾ, ਇਹਨੂੰ ਕਹੀਏ ਸਾਰ, ਫੇਰ ਚੱਲਦੇ ਆ।
ਬਾਬਾ ਜੀ ਨੇ ਰਹਿਰਾਸ ਸਾਹਿਬ ਸਟਾਰਟ ਕੀਤੀ। ਲੋ ਵੀ ਮਿੱਤਰੋ, ਹਾਂਜੀ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਦੁੱਧ ਲੈ ਕੇ ਮੈਂ ਆ ਚੁੱਕਿਆ ਤੇ ਹੁਣ ਮੈਂ ਚੱਲਾਂ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਜਾ ਕੇ ਸੰਥਿਆ ਕਲਾਸ ਅਟੈਂਡ ਕਰੀਏ। ਚਲੋ ਰੋਜ਼ ਮਿੱਤਰੋ ਚੈੱਕ ਕਰ ਸਕਦੇ ਹੋ, ਆਪਾਂ ਗੁਰਦੁਆਰੇ ਆਏ ਹਾਂ ਤੇ ਗੁਰਦੁਆਰੇ ਆ ਕੇ ਨਾ ਅਸੀਂ ਮਾੜਾ ਜਿਹਾ ਘੁੰਮਣ ਫਿਰਨ ਆਏ ਹਾਂ ਤੇ ਘੁੰਮਣ ਫਿਰਨ ਨਹੀਂ, ਸਮਾਨ ਲੈਣ ਆਏ ਹਾਂ ਤੇ ਦੀਪ ਭਾਈਆਂ ਨੂੰ ਮਿਲੇ ਆ। ਦੀਪ ਭਾਈ, ਤੁਹਾਨੂੰ ਕਿੱਦਾਂ ਦਾ ਲੱਗਣ ਡਿਆ?
ਹਾਂ,
ਨਵੇਂ ਬੂਟ ਲਏ ਤੁਸੀਂ, ਨਵੇਂ ਬੂਟ ਕਢਾਏ ਆ ਏਜੰਸੀ ਚੋਂ।
ਕਢਾਈ ਏਜੰਸੀ ਚ ਭਾਈ, ਉਹ ਵੇਖੋ ਸਾਹਮਣੇ ਲੱਕੀ ਸਾਡਾ ਭਾਈ, ਲੱਕੀ ਭਾਈ ਸਾਡਾ ਬਹੁਤ ਵਧੀਆ।
ਡੈਡੀ ਦੇਖਦਾ ਵੀ ਨਾ ਲੱਕੀ ਆ।
ਉਹ ਲੱਕੀ ਭਾਈ, ਉਹ ਲੱਕੀ ਪਾਪਾ।
ਓ ਬੂਟ ਨਵੇਂ ਨਕੋਰ
ਪਾਪਾ ਇਹਦਾ ਸੂਟ ਕਾਲੇ ਬਾਲ ਬਾਲ।
ਹੈ। ਆਹੋ ਓਏ, ਡੱਬਾ ਚਿੱਟਾ ਤੇ ਬੂਟ ਕਾਲੇ, ਮੰਮਾ ਇਹ ਕੀ ਆ ਗਿਆ?
ਉਹ ਫਿਰ ਥੋੜਾ ਜਿਹਾ ਹੋ ਜਾਂਦਾ ਨਾ ਮਿਸਟੇਕ।
ਓਹੋ ਮਿਸਟੇਕ। ਕਹਿੰਦਾ ਦਾੜੀ ਆ ਗਈ, ਇਹ ਕੀ ਗੱਲ ਆ?
ਹੈ ਉਹ ਹੌਲੀ ਹੌਲੀ ਫਿਰ।
ਮੁੱਛਾਂ ਆਉਂਦੀਆਂ ਵੇਖੋ ਭਾਈ। ਭਾਈ ਕਿਹੜੀ ਕਲਾਸ ਚ ਹੋ ਗਏ?
ਅੱਠਵੀਂ।
ਮੰਮਾ ਇਹਦਾ ਲੱਗਦਾ ਨਹੀਂ ਅੱਠਵੀਂ। ਆ ਵੇਖੋ ਮਿੱਤਰੋ ਨੌਵੀਂ ਵਾਲਾ
ਦਾੜੀ ਵੇ
ਤੇ 11ਵੀਂ ਵਾਲਾ। ਚੱਲਦੇ ਮਿੱਤਰੋ ਘਰੇ, ਤੁਹਾਨੂੰ ਮਿਲਦੇ ਹਾਂ ਸਿੱਧਾ ਘਰ ਜਾ ਕੇ ਨਾ। ਦੀ ਭਾਈ ਕੀ ਕਹਿਣਾ ਚਾਹੋਗੇ?
ਓਕੇ ਬਾਏ। ਵਧੀਆ, ਲਾਈਕ ਸਬਸਕ੍ਰਾਈਬ ਕਰੋ, ਕਮੈਂਟ ਕਰੋ ਵੱਧ ਤੋਂ ਵੱਧ, ਤੇ ਤੁਹਾਨੂੰ ਫਿਰ 10K ਹੋਣ ਤੋਂ ਬਾਅਦ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ। ਓ 10K ਭਾਈ।
10K ਸਿੱਧਾ।